ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿ ਨਿਰਮਲ ਕਰਨੀ। ਸਾਧ ਸੰਗਤ ਕੇ ਅੰਚਲ ਲਾਵੋ, ਬਿਖਮ ਨਦੀ ਜਾਏ ਤਰਣੀ। ਕੁਟਲ ਗੁਰ ਸੇਵੀਐ ਅਹਿਨਿ ਸਹਿ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਵਾਹਿਗੁਰੂ। ਗਉੜੀ। ਤੈ ਪਾਵਸ ਤਿਨ ਸਿੰਧ ਧੂਪ ਨਹੀਂ ਛਈਆ, ਤੈ ਉਤਪਤ ਪਰਲੋ ਨਾਹੀ। ਜੀਵਨ ਮਿਰਤ ਨ ਦੁਖ ਸੁਖ ਵਿਆਪੈ, ਸੁਨ ਸਮਾਧ ਦੋਊ ਤੈ ਨਾਹੀ। ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਤੁਲ ਨਹੀਂ ਚੱਢੈ ਜਾਇ ਨ ਮਕਾਤੀ, ਫਲਕੀ ਲਗੇ ਨ ਭਾਰੀ। ਰਹਾਉ। ਅਰਧ ਉਰਧ ਦੋਊ ਤੈ ਨਾਹੀ, ਰਾਤ ਦਿਨਸ ਤੈ ਨਾਹੀ। ਜਲ ਨਹੀਂ ਪਵਨ ਪਾਵਕ ਫੁਨ ਨਾਹੀ, ਸਤਿਗੁਰੂ ਤਹਾਂ ਸਮਾਹੀ। ਅਗੰਮ ਅਗੋਚਰ ਰਹੇ ਨਿਰੰਤਰ, ਗੁਰ ਕਿਰਪਾ ਤੇ ਲਈਐ। ਕਹੁ ਕਬੀਰ ਬਲ ਜਾਉ ਗੁਰ ਆਪਣੇ, ਸੰਗ ਸੰਗਤ ਸਤ ਸੰਗਤ ਮਿਲ ਰਹੀਐ। ਅਗੰਮ ਅਗੋਚਰ ਰਹੇ ਨਿਰੰਤਰ, ਗੁਰ ਕਿਰਪਾ ਤੇ ਲਈਐ। ਕਹੁ ਕਬੀਰ ਬਲ ਜਾਉ ਗੁਰ ਆਪਣੇ, ਸਤ ਸੰਗਤ ਮਿਲ ਰਹੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਨੇ ਨਿਰੋਲ ਸੱਚਖੰਡ ਦੀ ਗੱਲ ਕੀਤੀ ਹੈ, ਇੱਥੇ ਦੀ ਗੱਲ ਹੀ ਨਹੀਂ ਕੀਤੀ। ਇਹ ਸ਼ਬਦ ਨਿਰੋਲ ਅਗਰ ਤੁਹਾਡੀ ਸੁਰਤੀ ਲੱਗ ਜਾਏ ਤਾਂ ਤੁਸੀਂ ਦੇਖੋ ਇਸ ਸ਼ਬਦ ਦੇ ਮੁਕਾਬਲੇ ਕਿ ਤੁਸੀਂ ਠੀਕ ਸੱਚਖੰਡ ਪਹੁੰਚ ਗਏ ਹੋ। ਸੁਰਤੀ ਦਾ ਕਹਿਣਾ, ਸੁਰਤੀ ਦਾ ਮਾਰਗ ਹੈ।
ਤੁਹਾਡੇ ਅੰਦਰਲੇ ਸਰੀਰ ਨੇ, ਸੂਖਸ਼ਮ ਸਰੀਰ ਨੇ, ਜਿਹਨੂੰ ਆਪਾਂ ਆਤਮਾ ਕਹਿੰਦੇ ਹਾਂ, ਉਹਨੇ ਸੁਰਤ ਲਾ ਕੇ ਸੱਚਖੰਡ ਜਾਣਾ। ਤੁਹਾਡਾ ਅੰਦਰ ਇੱਕ ਸਰੀਰ ਹੈ, ਰੱਬੀ ਜੋਤ ਦਾ ਸਰੀਰ ਹੈ, ਦਸਮ ਦਵਾਰ ਵਿੱਚ ਹੈ, ਸੱਚਖੰਡ ਉਹਨੇ ਜਾਣਾ। ਹੁਣ ਗੁਰੂ ਸਾਹਿਬ ਉੱਥੇ ਉਹਦਾ ਸਾਰੀਆਂ ਨਿਸ਼ਾਨੀਆਂ ਦੱਸਦੇ ਆ। ਭਗਤਾਂ ਨੇ ਵੀ ਗੱਲ ਕੀਤੀ ਹੈ। ਤੋ ਆਪਾਂ ਸ਼ਬਦ ਜਿਹੜੇ ਬੰਦੇ ਹੋ ਬਸ ਉਹਨਾਂ ਤੋਂ ਥੋੜ੍ਹਾ ਜਿਹਾ ਬਚ ਕੇ ਰਹੋ, ਜਿਹੜੇ ਕਹਿੰਦੇ ਅੱਗੇ ਦੁਨੀਆ ਹੈ ਨਹੀਂ, ਥੋੜ੍ਹਾ ਜਿਹਾ ਬਚ ਕੇ ਰਹੋ ਉਹਨਾਂ ਤੋਂ। ਉਹ ਤੁਹਾਡਾ ਬੇੜਾ ਗਰਕ ਕਰ ਦੇਣਗੇ, ਇੱਕ ਦਿਨ ਸਿੱਖੀ ਦਾ ਬੇੜਾ ਗਰਕ ਕਰ ਦੇਣਗੇ। ਉਹਨਾਂ ਨੂੰ ਇੰਨਾ ਨਹੀਂ ਪਤਾ ਫਿਰ ਆਪਾਂ ਸੱਚਖੰਡ ਨਹੀਂ ਜਾਣਾ ਤਾਂ ਜਾਣਾ ਕਿੱਥੇ ਆ। ਇਸ ਲਈ ਸਾਰੇ ਕਿਰਪਾ ਕਰਕੇ ਉਹਨਾਂ ਤੋਂ ਬਚੋ। ਸਾਨੂੰ ਵਾਹਿਗੁਰੂ ਕੀ ਕਹਿ ਰਿਹਾ, ਆਪਾਂ ਬਾਣੀ ਤੇ ਨਿਰੋਲ ਆਧਾਰ ਤੇ ਗੱਲ ਕਰਾਂਗੇ। ਸੱਚਖੰਡ ਦੀ ਗੱਲ ਕਰਨ ਲੱਗਿਆਂ ਬਹੁਤ ਵਿਚਾਰ ਦੀ ਲੋੜ ਹੈ, ਬਹੁਤ ਖੋਜ ਦੀ ਵੀ ਲੋੜ ਹੈ। ਜਿੰਨਾ ਚਿਰ ਤੁਸੀਂ ਆਪ ਨਹੀਂ ਜਾਣਦੇ ਕੀ ਲਿਖ ਸਕਦੇ ਹੋ? ਦੁਨੀਆ ਨੂੰ ਗੁੰਮਰਾਹ ਹੀ ਕਰੋਗੇ, ਜੋ ਇੱਕ ਘੋਰ ਪਾਪ ਹੈ। ਦੁਨੀਆ ਵਿੱਚ ਰੱਬ ਵਸਦਾ ਹੈ, ਰੱਬ ਨੂੰ ਹੀ ਗੁੰਮਰਾਹ ਕਰੀ ਜਾ ਰਹੇ ਹੋ, ਕਿੱਥੇ ਬਖਸ਼ੇ ਜਾਓਗੇ? ਅੱਜ ਦਾ ਧਾਰਮਿਕ ਪੱਖ ਇੱਥੇ ਖੜਾ ਹੈ। ਮੈਨੂੰ ਪੈਸੇ ਦਿਓ, ਤੁਸੀਂ ਭਾਵੇਂ ਸਾਵੇਂ ਮਰ ਜਾਓ, ਨਰਕਾਂ ਵਿੱਚ ਜਾਓ। ਗੁਰਦੁਆਰੇ ਤੋਂ ਸ਼ੁਰੂ ਕਰੋ, ਜੋ ਅਸਲ ਤੱਤ ਹੈ, ਅਸਲ ਰੱਬ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਸਲ ਰੱਬਾਂ ਦੇ ਰੱਬ ਹਨ। ਉੱਥੇ ਵੀ ਕੀ ਹੋ ਰਿਹਾ? ਸਾਰਿਆਂ ਤੋਂ ਵੱਡਾ ਕੇਂਦਰੀ ਸਥਾਨ ਲੈ ਲਓ, ਹਰਿਮੰਦਰ ਸਾਹਿਬ ਅੰਮ੍ਰਿਤਸਰ, ਉੱਥੇ ਕੀ ਹੋ ਰਿਹਾ? ਆਓ ਪੈਸੇ ਮੱਥਾ ਟੇਕੋ, ਕੁਛ ਹੋਰ ਪਰਚੀ ਕਟਾ ਜਾਓ, ਦਾਨ ਕਰ ਜਾਓ, ਅਖੰਡ ਪਾਠ ਰਖਾ ਜਾਓ। 7 ਸਾਲ ਬਾਅਦ ਵਾਰੀ ਆਏਗੀ, ਤੁਸੀਂ ਵਾਪਸ ਇੰਗਲੈਂਡ ਜਾਓ, ਅਸੀਂ ਲਿਖ ਕੇ ਭੇਜ ਦੇਵਾਂਗੇ, ਭਾਵੇਂ ਤੁਹਾਡੀ ਇੰਨੀ ਜ਼ਿੰਦਗੀ ਨਾ ਹੋਵੇ। ਸੁਣਿਆ ਦਿਨ ਦਿਹਾੜ ਵਾਲੇ ਦਿਨ 50 ਤੋਂ 55 ਲੱਖ ਦਾ ਚੜ੍ਹਾਵਾ ਹੈ, ਅਜੀਤ ਅਖਬਾਰ ਕਹਿ ਰਹੀ। 90% ਸ਼ਰਾਬ ਪੀਂਦੇ ਹਨ, ਅਫੀਮ ਖਾਂਦੇ ਹਨ, ਗੋਲਕ ਚੋਂ ਪੈਸੇ ਚੋਰੀ ਹੁੰਦੇ ਹਨ। ਰੱਬ ਬਾਰੇ ਕੀ ਦੱਸਿਆ ਜਾਂਦਾ ਹੈ? ਕਦੀ ਕਥਾ ਹੋਈ? ਸ਼ਬਦ ਦੀ ਵਿਚਾਰ ਕੀਤੀ? ਲੋਕਾਂ ਨੂੰ ਸਮਝਾਇਆ ਤੁਸੀਂ ਕੌਣ ਹੋ, ਕੀ ਕਰਨ ਆਏ ਹੋ? ਹੈਡ ਰਾਗੀ ਤਾਂ ਸ਼ਰਾਬ ਪੀਂਦਾ, ਤੁਹਾਨੂੰ ਕੀ ਸਮਝਾਏਗਾ? 90% ਰਾਗੀ ਸ਼ਰਾਬ ਪੀਂਦੇ ਹਨ, ਤੁਹਾਨੂੰ ਕੀ ਸਮਝਾਉਣਗੇ? ਕੀਰਤਨ 99% ਨੂੰ ਸਮਝ ਨਹੀਂ ਆਉਂਦਾ, ਗਾਣਿਆਂ ਦੀਆਂ ਟਿਊਨਾਂ ਸੁਣ ਕੇ ਘਰ ਵਾਪਸ ਆ ਜਾਂਦੇ ਹੋ। ਕਦੀ ਕਿਸੇ ਨੇ ਸਮਝਾਇਆ ਅੰਮ੍ਰਿਤ ਕੀ ਹੈ, ਕਿਸ ਲਈ ਹੈ, ਕਿਉਂ ਛਕਣਾ ਹੈ, ਇਸ ਦਾ ਫਾਇਦਾ ਕੀ ਹੈ, ਕਿਉਂ ਜ਼ਰੂਰੀ ਹੈ। ਗੁਰੂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਗੁਰੂ ਨਾਨਕ ਨੇ ਆਪ ਕਿਉਂ ਛਕਿਆ ਸੀ, ਰਹਿਤ ਕਿਉਂ ਰੱਖਣੀ ਹੈ, ਕੁਰਹਿਤ ਕਿਉਂ ਛੱਡਣੀ ਹੈ, ਸੰਗਤ 'ਚ ਕਿਉਂ ਆਉਣਾ ਹੈ, ਬਾਣੀ ਕਿਉਂ ਵਿਚਾਰਨੀ ਹੈ, ਸਿਮਰਨ ਕਿਉਂ ਕਰਨਾ ਹੈ, ਸੁਰਤੀ ਕਿਉਂ ਲਾਉਣੀ ਹੈ। ਆਪਾਂ ਨੂੰ ਜਦੋਂ ਪਤਾ ਹੀ ਕੱਖ ਨਹੀਂ ਤਾਂ ਕਿਸੇ ਨੂੰ ਕੀ ਕਹਾਂਗੇ, ਕੁਝ ਕਹਿ ਨਹੀਂ ਸਕਦੇ। ਅਸਲ ਵਿੱਚ ਸਾਨੂੰ ਆਪ ਨੂੰ ਕੁਝ ਪਤਾ ਨਹੀਂ, ਸਭ ਪੈਸੇ ਇਕੱਠੇ ਕਰਨ ਤੇ ਹੋਏ ਹੋਏ ਆ। ਮੰਦਰ ਦਾ ਤਾਂ ਕਹਿਣਾ ਹੀ ਕੀ, ਉਹਨਾਂ ਕੋਲ ਤਾਂ ਵੈਸੇ ਹੀ ਰੱਬ ਦੀ ਵਿਚਾਰ ਹੈ ਨਹੀਂ। ਮੰਦਰ ਵਿੱਚ ਜੂਆ ਖੇਡਿਆ ਜਾਂਦਾ ਹੈ, ਅੱਡੇ ਹਨ ਜੂਆ ਖੇਡਣ ਦੇ, ਕਰਨ ਵੀ ਕੀ, ਵਿਚਾਰਿਆਂ ਨੂੰ ਕੋਈ ਤੱਤ ਦੀ ਗੱਲ ਤਾਂ ਦੱਸੀ ਨਹੀਂ ਜਾਂਦੀ। ਹਿੰਦੂ ਵੈਸੇ ਵੀ ਰੱਬ ਨੂੰ ਪਾ ਨਹੀਂ ਸਕਦਾ, ਕਿਉਂਕਿ ਮਨੁੱਖਾ ਜਨਮ ਵਿੱਚ ਇਹ ਆਖਰੀ ਮੌਕਾ ਹੈ ਤੇ ਇਸ ਤੋਂ ਬਾਅਦ ਇਹ ਧਰਮਰਾਜ ਕੋਲ ਨਰਕਾਂ ਵਿੱਚ ਜਾਏਗਾ। ਗੱਲ ਲੜਾਈ ਜਾਂ ਈਰਖਾ ਦੀ ਨਹੀਂ, ਗੱਲ ਰੱਬ ਦੀ ਹੋ ਰਹੀ ਹੈ। ਰੱਬ ਹੀ ਕਹਿ ਰਿਹਾ ਕਿ ਹਿੰਦੂ ਰੱਬ ਨੂੰ ਨਹੀਂ ਪਾ ਸਕਦਾ। 100 ਕਰੋੜ ਹਿੰਦੂਆਂ ਦੀ ਗਿਣਤੀ ਹੈ, ਚਲੋ ਖੋਜ ਹੈ, ਇੱਕ ਹੀ ਦਿਖਾ ਦਿਓ ਰੱਬ ਨੂੰ ਨਿੱਜੀ ਤੌਰ ਤੇ ਜਾਣਦਾ ਹੋਵੇ, ਰੱਬ ਦੀ ਬਣਾਈ ਕੁਦਰਤ ਦੀ ਗੱਲ ਕਰ ਰਿਹਾ ਹੈ। ਕਿਵੇਂ ਇਹ ਘਾੜਤ ਘੜੀ ਗਈ, ਪੜ੍ਹੀ ਚੱਲੋ, ਤੁਹਾਨੂੰ ਆਪ ਹੀ ਸਮਝ ਆ ਜਾਣੀ ਹੈ। ਅੱਜ ਕੱਲ੍ਹ ਸਾਰੀਆਂ ਧਾਰਮਿਕ ਸੰਸਥਾਵਾਂ ਮਾਇਕ ਅਦਾਰੇ ਬਣ ਗਏ ਹਨ, money institution, money making institution, ਹੋਰ ਕੁਝ ਵੀ ਨਹੀਂ। ਮੁਸਲਮਾਨ ਬਾਰੇ ਜਾਂ ਕ੍ਰਿਸਚਨ ਬਾਰੇ ਮੈਨੂੰ ਅਜੇ ਕਹਿਣ ਦੀ ਲੋੜ ਨਹੀਂ, ਤੁਹਾਨੂੰ ਆਪ ਹੀ ਸਮਝ ਆ ਜਾਏਗੀ। ਰੱਬ ਨੂੰ ਕੋਈ ਵੀ ਨਹੀਂ ਜਾਣਦਾ, ਅਸੀਂ ਸਾਰੇ ਪਖੰਡੀ ਹਾਂ, ਮਾਇਆ ਦੇ ਪੁਤਲੇ ਹਾਂ। ਹਾਂ, ਹਰ ਧਰਮ ਆਪਣੇ ਆਪਣੇ ਰੱਬ ਨੂੰ ਜਾਣਦਾ ਹੈ, ਜਾਣ ਸਕਦਾ ਹੈ, ਪਰ ਅਸਲੀ ਰੱਬ ਨੂੰ ਕੋਈ ਨਹੀਂ ਜਾਣਦਾ। ਮੇਰਾ ਚੈਲੰਜ ਹੈ, ਅਗਰ ਕੋਈ ਜਾਣਦਾ ਹੈ ਤਾਂ ਜ਼ਰੂਰ ਦੱਸਣਾ, ਖੋਜ ਵਿੱਚ ਵਾਧਾ ਹੋ ਜਾਏਗਾ। ਇੱਕ ਨਵੀਂ ਕਿਤਾਬ ਲਿਖ ਦਿਆਂਗੇ, ਈਰਖਾ, ਵਿਰੋਧ, ਨਫ਼ਰਤ ਵਾਲੀ ਕੋਈ ਗੱਲ ਹੀ ਨਹੀਂ। ਜਿੰਨੇ ਤੁਸੀਂ ਸੰਤ ਮਹਾਤਮਾ ਮਹਾਂਪੁਰਖ 108 1008 ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤੇ ਦੇਖਦੇ ਹੋ ਨਾ, ਮਿਲਦੇ ਹੋ, ਤੁਸੀਂ ਜਾਂਦੇ ਵੀ ਹੋ, ਮੱਥਾ ਵੀ ਟੇਕਦੇ ਹੋ, ਲੱਖਾਂ ਰੁਪਏ ਵੀ ਦੇ ਕੇ ਆਉਂਦੇ ਹੋ, ਸੰਤ ਚੰਗੀ ਐਸ਼ ਵੀ ਕਰ ਰਹੇ ਹਨ, ਤੁਸੀਂ ਵੀ ਜਾਣਦੇ ਹੋ। ਸੋ ਉਹਨਾਂ ਕੋਲ ਰਿੱਧੀ ਸਿੱਧੀ ਤਾਂ ਹੈ, ਤੁਹਾਡਾ ਕੋਈ ਦੁਨਿਆਵੀ ਕੰਮ ਤਾਂ ਕਰ ਸਕਦੇ ਹਨ। ਜਿਵੇਂ ਉਦਾਹਰਨ ਦੇ ਤੌਰ ਤੇ ਸਾਡੇ ਘਰ ਮੁੰਡਾ ਪੈਦਾ ਹੋ ਜਾਏ, ਮਾਇਆ ਦੀ ਬਹੁਤ ਕਮੀ ਹੈ, ਗਰੀਬੀ ਹੈ, ਕੁੜੀਆਂ ਵਿਆਹੀਆਂ ਜਾਣ, ਬੱਚਾ ਪਾਸ ਹੋ ਜਾਏ, ਬੱਚੇ ਬਾਹਰ ਚਲੇ ਜਾਣ, ਘਰ ਵਿੱਚ ਬਰਕਤ ਪੈਂਦੀ ਰਹੇ, ਮੇਰਾ ਉਹ ਕੰਮ ਰੁਕਿਆ ਪਿਆ ਸੀ, ਹੋ ਨਹੀਂ ਰਿਹਾ, ਮਾਇਆ ਉੱਥੋਂ ਲੈਣੀ ਹੈ, ਮੁਕੱਦਮੇ ਵਿੱਚੋਂ ਬਰੀ ਹੋ ਜਾਵਾਂ, ਸਰਦਾਰ ਜੀ ਬਿਮਾਰ ਰਹਿੰਦੇ ਹਨ, ਵਧੀਆ ਘਰ-ਬਾਰ ਹੋਵੇ, ਕਾਰਾਂ ਹੋਣ ਇਤਿਆਦਿ। ਧਿਆਨ ਨਾਲ ਦੇਖੋ, ਇਹਨਾਂ ਸਾਰੀਆਂ ਗੱਲਾਂ ਦਾ ਰੱਬ ਨਾਲ ਕੀ ਵਾਸਤਾ ਹੈ? ਤੁਸੀਂ ਜਿੰਨੇ ਸੰਤਾਂ ਮਹਾਤਮਾ ਕੋਲ ਜਾਂਦੇ ਹੋ, ਕੁਛ ਅਗਲੀ ਦੁਨੀਆ ਬਾਰੇ ਨਿੱਜੀ ਤੌਰ ਤੇ ਕੁਛ ਜਾਣਦੇ ਹੋ?
ਕੀ ਤੁਸੀਂ ਅਗਲੀ ਦੁਨੀਆ ਦੇਖੀ ਹੈ? ਜੇ ਦੇਖੀ ਹੈ ਤਾਂ ਦੱਸੋ, ਮੇਰੇ ਨਾਲੋਂ ਵੱਖਰੀ ਹੈ ਦੇਖੀ ਹੈ? ਕਿਤੇ ਡਿਫਰ ਕਰਦੇ ਹੋ? ਆਓ ਮਿਲੋ, ਕੁਝ ਖੋਜ ਵਿੱਚ ਵਾਧਾ ਹੋ ਜਾਏ। ਅਸਲ ਗੱਲ ਇਹ ਨਾ, ਸੰਤਾਂ ਮਹਾਤਮਾ ਵਿੱਚੋਂ ਰੱਬ ਨੂੰ ਕੋਈ ਵੀ ਨਹੀਂ ਜਾਣਦਾ। ਸਭ ਗਿਆਨੀ ਜ਼ਰੂਰ ਹਨ, ਗਿਆਨ ਨਾਲ ਤਾਂ ਰੱਬ ਤੋਂ ਵੀ ਜ਼ਿਆਦਾ ਜਾਣਦੇ, ਨਿੱਜੀ ਤੌਰ ਤੇ ਨਹੀਂ ਜਾਣਦੇ, ਜਾਣ ਵੀ ਨਹੀਂ ਸਕਦੇ, ਬੰਦਾ ਜਾਣ ਹੀ ਨਹੀਂ ਸਕਦਾ। ਹੁਣ ਆਓ ਦੇਹਧਾਰੀ ਗੁਰੂਆਂ ਵੱਲ। ਰਾਧਾ ਸੁਆਮੀ ਹੈ, ਨਿਰੰਕਾਰੀ ਹਨ, ਕੂਕੇ ਨਾਮਧਾਰੀਏ, ਸਿਰਸੇ ਵਾਲੇ ਨੂਰ ਮਹਿਲੀਏ, ਸਤਨਾਮੀਏ, ਸਤਕਰਤਾਰੀਏ, ਕਸ਼ਮੀਰਾ ਸਿੰਘ ਹੈ, ਰਜਨੀਸ਼ ਹੈ, ਸਾਈਂ ਬਾਬਾ ਹੈ, ਹੋਰ ਬਹੁਤ, ਜਿਹਨਾਂ ਸਾਰਿਆਂ ਦਾ ਮੈਂ ਨਾਂ ਨਹੀਂ ਲੈ ਰਿਹਾ, ਮੈਨੂੰ ਪਤਾ ਹੀ ਨਹੀਂ, ਨਾਲੇ ਬਹੁਤ ਦੁਨੀਆ ਬੈਠੀ ਹੈ। ਤੋ ਅੱਜ ਕੱਲ੍ਹ ਇਹਨਾਂ ਦੀ ਗਿਣਤੀ 'ਚ ਬਹੁਤ ਵਾਧਾ ਹੋ ਰਿਹਾ। ਜੋ ਨਾਮ ਦਿੰਦੇ ਹਨ ਉਹ ਗੁਰੂ ਹਨ ਦੇਹਧਾਰੀ। ਅਗਰ ਇਹਨਾਂ 'ਚੋਂ ਕੋਈ ਰੱਬ ਨੂੰ ਜਾਣਦਾ ਹੈ ਤਾਂ ਦਿਖਾਓ। ਇਹਨਾਂ ਵਿਚਾਰਿਆਂ ਨੂੰ ਤਾਂ ਅੰਦਰਲੀ 1% ਵੀ ਸੋਝੀ ਨਹੀਂ, ਇਹ ਤਾਂ ਰਹਿਤ ਕੁਰਹਿਤ ਹੀ ਨਹੀਂ ਜਾਣਦੇ। ਸਰਕਾਰ ਦੇ ਆਖੇ ਜੋ ਕਹਿੰਦੀ ਹੈ ਕਰੀ ਜਾਂਦੇ ਹਨ, ਕੁੜੀਆਂ ਇਕੱਠੀਆਂ ਕਰ ਲੈਂਦੇ ਹਨ, ਮੁੰਡੇ ਆਪਣੇ ਆਪ ਆ ਜਾਂਦੇ ਹਨ, ਉਹ ਗੁੰਡੇ ਵੀ ਬਣ ਜਾਂਦੇ ਹਨ। ਸਰਕਾਰ ਦੀ ਮਗਰ ਸ਼ਹਿ ਹੁੰਦੀ ਹੈ, ਸੰਗਤ ਬਣਾ ਲੈਂਦੇ ਹਨ। ਇਹ ਸਾਡੇ ਸਾਰੇ ਡਿਵਾਈਡ ਐਂਡ ਰੂਲ ਵਿੱਚ ਬਹੁਤ ਮਦਦ ਕਰਦੇ ਹਨ। ਇਹ ਸਰਕਾਰ ਦੇ ਪਾੜੂ ਨੀਤੀ ਦੇ ਏਜੰਟ ਹਨ। ਜਨਤਾ ਨੂੰ ਪਾੜੀ ਰੱਖੋ, ਸਿੱਖਾਂ ਨੂੰ ਲੀਰੋ ਲੀਰ ਕਰ ਦਿਓ, ਇਕੱਠੇ ਨਾ ਹੋ ਜਾਣ, ਕਿਤੇ ਅਕਲ ਨਾ ਆ ਜਾਏ, ਸਿਆਣੇ ਨਾ ਹੋ ਜਾਣ, ਰਾਜ ਨਾ ਕਰ ਲੈਣ, ਗੁਲਾਮ ਹੀ ਰਹਿਣ ਸਾਰੀ ਉਮਰ ਗੁਲਾਮ। ਕਿਉਂਕਿ ਸੰਤਾਂ ਮਹਾਤਮਾ ਨਾਲੋਂ ਵੀ ਗਏ ਗੁਜ਼ਰੇ ਹਨ। ਸੰਤ ਮਹਾਤਮਾ ਵੀ 99.99% ਸਰਕਾਰੀ ਹਨ। ਜਿਹੜੇ 0.01% ਬਚੇ ਹਨ ਉਹ ਆਪਣੀ ਸੋਚਣੀ ਤਾਂ ਸੋਚ ਸਕਦੇ ਹਨ, ਪਰ ਦੇਹਧਾਰੀ ਗੁਰੂ ਆਪਣੀ 1.01 ਪੁਆਇੰਟ ਵੀ ਸੋਚਣੀ ਨਹੀਂ ਸੋਚ ਸਕਦੇ। ਜੋ ਗੌਰਮੈਂਟ ਕਹੇਗੀ ਉਹ ਕਰਨਗੇ, ਉਸ ਨੂੰ ਅਗਲੀ ਸੋਚ ਵੀ ਨਹੀਂ, ਨਾ ਅੰਦਰਲੀ ਸੋਝੀ ਹੈ। ਜੇ ਅੰਦਰਲੀ ਸੋਝੀ ਹੋਵੇ ਤਾਂ ਗੁਰੂ ਬਣ ਜਾਣ, ਹੋ ਹੀ ਨਹੀਂ ਸਕਦਾ। ਇਸ ਤਰ੍ਹਾਂ ਸੰਤਾਂ ਦਾ ਹੈ, ਜੇ ਅਗਲੀ ਸੋਝੀ ਹੋਵੇ ਤਾਂ ਸੰਤ ਬਣ ਜਾਣ, 1% ਵੀ ਸੋਝੀ ਨਹੀਂ, ਸੰਤ ਨਹੀਂ ਕੋਈ ਬਣਦਾ। ਇਹ ਗੱਲ ਬੜੀ ਜਾਣਨ ਵਾਲੇ ਆ। ਸੋ ਅਗਲੀ ਖੇਡ ਹੀ ਕੋਈ ਵੱਖਰੀ ਨਿਰਾਲੀ ਸੂਖਸ਼ਮ ਖੇਡ ਹੈ। 6 ਅਰਬ ਦੁਨੀਆ ਵਿੱਚੋਂ ਇੱਕ ਵੀ ਨਹੀਂ ਜਾਣ ਸਕਦਾ, ਕਿਉਂਕਿ ਰੱਬ ਦਾ ਕਹਿਣਾ ਹੈ ਕਿ ਬੰਦਾ ਸਰੀਰ ਜਾਣ ਹੀ ਨਹੀਂ ਸਕਦਾ। ਜਿੰਨਾ ਚਿਰ ਸਰੀਰ ਦੀ ਸੋਝੀ ਨਹੀਂ, ਰੱਬ ਨਹੀਂ ਜਾਣਿਆ ਜਾ ਸਕਦਾ, ਕਿਉਂਕਿ ਰੱਬ ਸਰੀਰ ਨਹੀਂ, ਪਰਮਾਤਮਾ ਹੈ। ਆਤਮਾ ਸੂਖਸ਼ਮ ਹੈ, ਦਿਸਦੀ ਨਹੀਂ, ਜਾਣੀ ਨਹੀਂ ਜਾ ਸਕਦੀ। ਅਗੰਮ ਹੈ, ਅਪਹੁੰਚ, ਅਗੋਚਰ ਹੈ, ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਅਗਾਧ ਬੋਧ ਹੈ, ਅਕਲ ਤੋਂ ਬਾਹਰੀ ਹੈ। ਅਦ੍ਰਿਸ਼ਟ ਹੈ, ਦੇਖ ਨਹੀਂ ਸਕਦੇ। ਅਲੱਖ ਹੈ, ਜਾਣ ਨਹੀਂ ਸਕਦੇ। ਨਿਰੰਕਾਰ ਹੈ, ਉਸਦਾ ਆਕਾਰ ਹੀ ਨਹੀਂ। ਨਿਰੰਜਨ ਹੈ, ਨਿਰਅੰਜਨ ਹੈ, ਅੰਜਨ ਸੁਰਮਾ ਕਾਲਕ ਮਾਇਆ, ਉਹ ਆਤਮਾ ਮਾਇਆ ਤੋਂ ਰਹਿਤ ਹੈ, ਨਿਰਗੁਣ ਹੈ, ਮਾਇਆ ਦੇ ਤਿੰਨੇ ਗੁਣ ਉਸ ਵਿੱਚ ਨਹੀਂ ਹਨ।
ਸਰੀਰ ਮਾਇਆ ਦਾ ਪੁਤਲਾ ਹੈ, ਵਿੱਚ ਹਉਮੈ ਵੀ ਹੈ। ਰੱਬ ਕਹਿੰਦਾ ਹੈ ਸਰੀਰ ਮਾਇਆ ਕਾ ਪੁਤਲਾ, ਵਿੱਚ ਹਉਮੈ ਦੁਸ਼ਟੀ ਪਾਈ। ਸੋ ਮਾਇਆ ਦਾ ਪੁਤਲਾ ਡੈਡ, ਮੁਰਦਾ, ਬੇਅਕਲ, ਬੁੱਧੂ ਹੈ, ਵਿੱਚ ਅੰਦਰੀ ਹਉਮੈ, ਕਿਵੇਂ ਆਤਮਾ ਨੂੰ ਲੱਭ ਲਏਗਾ? ਆਤਮਾ ਸੂਖਸ਼ਮ ਹੈ। ਪਿੱਛੇ ਲਿਖਿਆ ਹੈ, ਹਰ ਧਰਮ ਆਪੋ ਆਪਣੇ ਰੱਬ ਨੂੰ ਪਾ ਸਕਦਾ ਹੈ। ਤੁਸੀਂ ਪੱਥਰ ਦੀ ਪੂਜਾ ਕਰਦੇ ਹੋ ਤਾਂ ਪੱਥਰ ਰੱਬ ਤੁਹਾਨੂੰ ਮਿਲ ਸਕਦਾ ਹੈ। ਰਾਮ ਦੀ, ਕ੍ਰਿਸ਼ਨ ਦੀ ਪੂਜਾ ਕਰਦੇ ਹੋ, ਮਿਲ ਸਕਦੇ ਹਨ, ਪਰ ਇਹ ਆਤਮਾ ਨਹੀਂ ਹਨ, ਪਰਮਾਤਮਾ ਨਹੀਂ ਹਨ। ਸ਼ਿਵ ਜੀ, ਬ੍ਰਹਮਾ, ਵਿਸ਼ਨੂੰ, ਇੰਦਰ ਨਾਲ ਮਿਲ ਸਕਦੇ ਹਨ, ਪਰ ਇਹ ਵੀ ਪਰਮਾਤਮਾ ਨਹੀਂ ਹਨ। ਇਹ ਤਾਂ ਪਰਮਾਤਮਾ ਦੇ ਬਣਾਏ ਪੰਜ ਭੂਤਕ ਭੁੱਲਣਹਾਰ ਬੰਦੇ ਹਨ। ਇਹ ਤਾਂ ਔਰਤਾਂ ਪਿੱਛੇ ਤੁਰੇ ਫਿਰਦੇ ਹਨ, ਕਾਮੀ ਹਨ। ਅਹਿਲਿਆ ਪਿੱਛੇ ਗਿਆ ਇੰਦਰ, ਬ੍ਰਹਮਾ ਆਪਣੀ ਕੁੜੀ ਤੇ ਮੋਹਿਤ ਹੋ ਗਿਆ। ਸ਼ਿਵ ਜੀ, ਕ੍ਰਿਸ਼ਨ ਨੇ ਕੋਈ ਕੁੜੀ ਛੱਡੀ ਹੋਵੇ ਤਾਂ ਦੱਸਣਾ। ਸ਼ਿਵ ਜੀ ਦਾ ਵੀ ਅੱਜ ਵੀ ਲਿੰਗ ਪੂਜਿਆ ਜਾ ਰਿਹਾ ਹੈ। ਇਹ ਰੱਬ ਹੈ? ਰੱਬ ਇਹ ਕੰਮ ਕਰਦਾ ਹੈ? ਫਿਰ ਰੱਬ ਦਾ ਆਕਾਰ ਨਹੀਂ, ਉਹ ਸਰੀਰ ਨਹੀਂ, ਕਾਮ ਸਰੀਰ ਨੂੰ ਪੈਂਦਾ ਹੈ, ਵਿਕਾਰਾਂ ਤੋਂ ਰਹਿਤ, ਮਾਂ ਪਿਓ ਵੀ ਨਹੀਂ ਉਸਦਾ, ਉਹ ਪੰਜ ਭੂਤਕ ਹੀ ਨਹੀਂ। ਉਹ ਪਰਮਾਤਮਾ ਨੇ ਪੰਜ ਭੂਤਕ ਸ੍ਰਿਸ਼ਟੀ ਸਾਜੀ ਹੈ। ਜੋ ਸਾਜਿਆ ਨਾ ਤਾਂ ਉਹ ਗੁਰੂ ਹੈ ਨਾ ਰੱਬ। ਜੋ ਸਾਜਿਆ ਉਹ ਪੂਜਣ ਯੋਗ ਨਹੀਂ ਹੈ। ਉਸਨੇ ਕੁਦਰਤ ਬਣਾਈ ਹੈ, ਕੁਦਰਤ ਪੂਜਣ ਯੋਗ ਨਹੀਂ ਹੈ। ਇਹ ਤਾਂ ਸਾਡੀ ਦਾਸੀ ਹੈ। ਕੋਈ ਪੰਜ ਭੂਤਕ ਪੂਜਣ ਯੋਗ ਨਹੀਂ ਹੈ। ਕੋਈ ਹੈ ਧਰਮ ਜੋ ਪੰਜ ਭੂਤਕ ਨੂੰ ਨਾ ਪੂਜਦਾ ਹੋਵੇ? ਪੱਥਰ, ਕਬਰਾਂ ਨੂੰ ਪੂਜਣ ਵਾਲਾ ਕਲੇਮ ਕਰਦਾ ਹੈ ਕਿ ਮੈਂ ਰੱਬ ਨੂੰ ਕਿਉਂ ਨਹੀਂ ਜਾਣ ਸਕਦਾ? ਖਾਲੀ ਆਕੜ ਹੀ ਹੈ, ਅਕਲ ਨਹੀਂ। ਮੂਰਤੀਆਂ ਨੂੰ ਪੂਜਦੇ ਹੋ, ਸ਼ੇਰਾਂ ਵਾਲੀ, ਦੁਰਗਾ, ਕਾਲੀ, ਵੈਸ਼ਨੋ ਦੇਵੀ, ਇਹ ਵੀ ਤਾਂ ਪੰਜ ਭੂਤਕ ਹਨ। ਇਹ ਪ੍ਰਗਟ ਹੋ ਜਾ ਸਕਦੀਆਂ ਹਨ, ਤੁਹਾਨੂੰ ਦਰਸ਼ਨ ਦੇ ਸਕਦੀਆਂ ਹਨ, ਪਰ ਮੁਕਤੀ ਨਹੀਂ। ਦੁਨਿਆਵੀ ਪਦਾਰਥ ਦੇ ਸਕਦੀਆਂ ਹਨ, ਪਰ ਰੱਬ ਨਾਲ ਨਹੀਂ ਮਿਲਾ ਸਕਦੀਆਂ। ਸੱਪ ਨੂੰ ਪੂਜਦੇ ਹੋ, ਨਾਗ ਦੇਵਤਾ ਆ ਸਕਦਾ ਹੈ, ਡੰਗ ਸਕਦਾ ਹੈ, ਪਿੱਪਲ ਦੇਵਤਾ, ਕੇਲਾ ਦੇਵਤਾ, ਪਾਣੀ ਦੇਵਤਾ, ਲੂਣ ਦੇਵਤਾ, ਬਸੰਤਰ ਦੇਵਤਾ, ਇਹ ਸਭ ਰੱਬ ਦੀ ਬਣਾਈ ਕ੍ਰੀਏਸ਼ਨ ਕੁਦਰਤ ਹੈ, ਰੱਬ ਨਹੀਂ ਹੈ। ਰੱਬ ਇੱਕ ਜੋਤ ਹੈ, ਪ੍ਰਕਾਸ਼ ਹੈ, ਨੂਰ ਹੈ। ਉਹ ਜੋਤ ਧਰਤੀ ਤੋਂ ਆਕਾਸ਼ ਤੱਕ ਹੈ। ਫਿਰ ਉਹ ਜੋਤ ਜਾਗਤ ਜੋਤ ਹੈ, ਅਨੁਭਵੀ ਪ੍ਰਕਾਸ਼ ਹੈ।